ਖਾਣਾ ਛੱਡ ਦਿੱਤਾ ਪਰ ਵਿਕਾਰ ਨਹੀਂ ਛੱਡਿਆ, ਵਿਕਾਰ ਅੰਦਰ ਚੱਲ ਰਿਹਾ, ਭਗਤੀ ਤੇ ਬੈਠਾ, ਖਿਆਲ ਫਿਰ ਮਾੜੇ ਆ ਰਿਹਾ। ਬੈਠਾ ਕਿਤੇ ਧੂਣੇ ਤੇ ਆ ਵੀ ਹਾਂ ਮੈਂ ਇੰਨੇ ਦਿਨ ਧੂਆਂ ਤਬਾ ਕੇ ਬੈਠਾਂਗਾ, ਇੰਨੇ ਦਿਨ ਮੈਂ ਸਿਰ 'ਚ ਪਾਣੀ ਪਾਉਣਾ ਹੈ, ਕੀ ਵਿਕਾਰ ਨਿਕਲ ਗਏ? ਵਿਕਾਰ ਤੇ ਫਿਰ ਅੰਦਰ ਹੈ। ਮੈਂ ਇੰਨੇ ਦਿਨ ਜਾਪ ਕਰਨਾ, ਮੈਂ ਚਾਲੀ ਦਿਨ ਦਰਬਾਰ ਸਾਹਿਬ ਜਾ ਕੇ ਪਾਠ ਕਰਕੇ ਆਉਣੇ ਆ, ਮੈਂ ਚਾਲੀ ਦਿਨ ਘਰੇ ਬਹਿ ਕੇ ਪਾਠ ਕਰਨੇ ਆ, ਪਰ ਕੀ ਸਾਡੇ ਅੰਦਰੋਂ ਵਿਕਾਰ ਨਿਕਲ ਗਏ? ਅੰਦਰ ਚੱਲ ਰਿਹਾ, ਨਹੀਂ ਖਤਮ ਹੋ ਰਹੇ, ਸਗੋਂ ਉਤਪੰਨ ਹੋ ਰਹੇ, ਸਗੋਂ ਵੱਧ ਰਹੇ। ਰੋਕ ਕਿਦਨ ਲੱਗੇ? ਜਿੱਦਣ ਅੰਦਰੋਂ ਤੁਸੀਂ ਚੱਲੋਗੇ ਉਦਣ ਰੋਕ ਲੱਗੇਗੀ, ਬਾਹਰੋਂ ਨਹੀਂ ਰੋਕ ਸਕਦੇ। ਬਾਹਰ ਜਿੱਥੇ ਮਰਜ਼ੀ ਜਾ ਕੇ ਪਾਠ ਕਰ ਲੈ, ਜਿੱਥੇ ਮਰਜ਼ੀ। ਕੋਈ ਜਿਹੜਾ ਟਿਕਾਣਾ ਤੂੰ ਕਹਿੰਦਾ ਨਾ ਵੀ ਸਭ ਤੋਂ ਵਧੀਆ ਟਿਕਾਣਾ ਹੈ, ਸਭ ਤੋਂ ਵਧੀਆ ਦਰ ਹੈ, ਸਭ ਤੋਂ ਵਧੀਆ ਘਰ, ਉੱਥੇ ਜਾ ਕੇ ਵੀ ਕਰਕੇ ਵੇਖ ਲੈ ਕੀ ਤੇਰੇ ਅੰਦਰੋਂ ਵਿਕਾਰ ਖਤਮ ਹੋ ਜਾਣਗੇ? ਨਹੀਂ ਹੋਣਗੇ, ਉੱਥੇ ਵੀ ਉਤਪੰਨ ਹੋ ਜਾਣਗੇ। ਇਸ ਕਰਕੇ ਰੱਬੀ ਬਾਣੀ 'ਚ ਲਿਖਿਆ, ਇੱਕ ਪੋ ਲੱਥੀ ਨਾਤਿਆਂ ਦੋ ਪੋ ਚੜੀਅਸ। ਹੋਰ ਤੇ ਬਹੁਤੇ ਲੋਕ ਜਾਂਦੀ, ਮਾਫ ਕਰਨਾ ਇਸ ਕਰਕੇ, ਮਾਫ ਕਰਨਾ, ਕਿਉਂਕਿ ਜੋ ਮੈਂ ਗੱਲ ਕਹਿਣ ਲੱਗਾ ਵੀ ਕਮਰਾ ਮਿਲ ਜਾਣਾ ਉੱਥੇ, ਤੇ ਨਾ ਕਿਦਾ ਦਰਬਾਰ ਸਾਹਿਬ ਨਾ ਦਰਬਾਰ ਸਾਹਿਬ ਜਾਣਾ ਸੀ ਤੇ ਖੱਟਣ ਵਿਕਾਰ ਜਾਣਾ। ਬਹੁਤੇ ਲੋਕ ਇਦਾਂ ਕਰਦੇ, ਉਹਨਾਂ ਰੋਕ ਵੀ ਲਾਈ ਹੈ ਵੀ ਜਿਹੜੇ ਉਹ ਕਮਰੇ ਕਹਿੰਦੇ ਨੇ ਜੀ ਕਮਰਾ ਲੈ ਲਓ, ਉਹ ਹੁਣ ਉਹਨਾਂ ਰੋਕਿਆ ਥੋੜਾ ਜਿਹਾ, ਤੁਸੀਂ ਇਹ ਕੀ ਬਿਜ਼ਨਸ ਤੋਰਿਆ। ਜਿੰਨਾ ਨਹੀਂ ਹਟਣਾ ਉਹ ਏਡੇ ਪਵਿੱਤਰ ਥਾਂ ਤੇ ਜਾ ਕੇ ਵੀ ਨਹੀਂ ਹਟਦੇ, ਨਹੀਂ ਮੁੜਦੇ। ਕਿਉਂ? ਕਿਉਂਕਿ ਪਾਪੀ ਮਨ ਮੰਦਾ, ਪਾਪੀ ਮਨ ਹੈ, ਤੇ ਪਾਪੀ ਮਨ ਕਿਤੇ ਵੀ ਹੋ ਸਕਦਾ ਹੈ। ਯਾਦ ਰੱਖਿਓ, ਪਾਪੀ ਮਨ ਕਿਤੇ ਵੀ ਹੋ ਸਕਦਾ, ਕਿਤੇ ਬੈਠੇ ਵੀ ਹੋ ਸਕਦਾ, ਔਰ ਐਸੀ ਪਵਿੱਤਰ ਥਾਂ ਤੇ ਬੈਠੇ ਵੀ ਹੋ ਸਕਦਾ, ਕਿਉਂਕਿ ਮਨ ਕੀ ਹੈ? ਪਾਪੀ ਹੈ। ਆਮ ਅਖਾਣ ਹੈ ਨਾ, ਸਿਆਣੇ ਕਹਿੰਦੇ ਆ, ਮਨ ਪਾਪੀ ਹੁਜਤਾਂ ਦਾ ਢੇਰ। ਪਾਪੀ ਤੇ ਸਾਡਾ ਮਨ ਹੈ, ਤੇ ਮਨ ਪਾਪੀ ਵਿਕਾਰ ਨਹੀਂ ਛੱਡ ਰਿਹਾ, ਉਹ ਫਿਰ ਥਾਂ ਨਹੀਂ ਮਿਲਦਾ। ਇਹ ਵੀ ਯਾਦ ਰੱਖਿਓ, ਜਦੋਂ ਮਨ ਪਾਪੀ ਹੋ ਗਿਆ ਨਾ, ਫਿਰ ਉਹ ਸਥਾਨ ਨਹੀਂ ਵੇਖੇਗਾ ਵੀ ਐਡਾ ਪਵਿੱਤਰ ਸਥਾਨ ਹੈ, ਨਹੀਂ ਵੇਖੇਗਾ। ਰਿਸ਼ਤਾ ਕੀ ਹੈ ਮੇਰਾ, ਨਹੀਂ ਵੇਖੇਗਾ। ਮੇਰੀ ਰੈਪੂਟੇਸ਼ਨ ਕੀ ਹੈ, ਨਹੀਂ ਵੇਖੇਗਾ।
ਕਿਉਂ? ਕਿਉਂਕਿ ਹੁਣ ਮਨ ਪਾਪੀ ਬਣ ਚੁੱਕਾ ਹੈ, ਤੇ ਜਦੋਂ ਮਨ ਪਾਪੀ ਬਣ ਗਿਆ ਫਿਰ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਜਾਂਦਾ। ਰਿਸ਼ਤਾ, ਰੰਗ, ਰੂਪ, ਨਸਲ, ਭੇਦ ਭਾਵ, ਜਾਤ ਪਾਤ, ਛੂਤ ਛਾਤ, ਇਹ ਸਭ ਭੁੱਲ ਜਾਂਦੇ ਹਾਂ ਅਸੀਂ ਜਦੋਂ ਮਨ ਪਾਪੀ ਹੁੰਦਾ ਹੈ। ਉਦੋਂ ਪਹਿਲਾਂ ਸਾਨੂੰ ਸਭ ਯਾਦ ਹੈ ਵੀ ਇਹ ਛੋਟੀ ਜਾਤ ਦਾ ਹੈ, ਇਹ ਵੱਡੀ ਜਾਤ ਦਾ ਹੈ, ਪਰ ਜਦੋਂ ਮਨ ਵਿਕਾਰੀ ਹੁੰਦਾ ਫਿਰ ਜਾਤਾਂ ਪਾਤਾਂ, ਊਚ ਨੀਚਤਾ ਇਹ ਸਭ ਖਤਮ ਹੋ ਜਾਂਦੀ ਹੈ। ਕਿਉਂ ਬਈ? ਕਿਉਂਕਿ ਮਨ ਪਾਪੀ ਹੋ ਚੁੱਕਾ ਹੈ ਤੇ ਕਿਤੇ ਵੀ ਹੋ ਸਕਦਾ ਹੈ, ਯਾਦ ਰੱਖੋ। ਉਦੋਂ ਫਿਰ ਇਹ ਸਭ ਕੁਝ ਬੰਦਾ ਭੁੱਲ ਜਾਂਦਾ ਹੈ। ਅਸਲ 'ਚ ਅਸੀਂ ਇਨਸਾਨ ਆ ਜੋ ਰੱਬ ਨੇ ਬਣਾ ਕੇ ਭੇਜਿਆ ਹੈ। ਇਹ ਬਾਹਰਲਾ ਜਿਹੜਾ ਸਿਸਟਮ ਸਿਰਜਿਆ ਅਸੀਂ ਸਿਰਜਿਆ, ਜਾਤਾਂ ਪਾਤਾਂ ਵਾਲਾ ਹੋਰ ਜਿਹੜਾ ਕੋੜਮਾ ਹੈ। ਖੈਰ ਬਾਤ ਸਮੇਂ ਦੀ ਸੰਪੰਨਤਾ ਮੈਂ ਅਖਰੀ ਅਰਥ ਕਰਕੇ ਸਮਾਪਤੀ ਕਰਾਂ। ਕਿਉਂ ਛੂਟੋਂ ਕੈਸੇ ਤਰੋਂ ਭਵਜਲ ਨਿਧ ਭਾਰੀ। ਬਾਬਾ ਕਬੀਰ ਸਾਹਿਬ ਕਹਿੰਦੇ ਕਿਉਂ ਛੂਟੂੰ, ਕਿਵੇਂ ਛੁੱਟਾਂ ਇਹਨਾਂ ਵਿਕਾਰਾਂ ਤੋਂ, ਛੁੱਟਿਆ ਕਿਵੇਂ ਜਾਵੇ, ਨਿਜਾਤ ਕਿੱਦਾਂ ਪਾਈ ਜਾਵੇ? ਕਿਉਂ ਛੂਟੋਂ ਕੈਸੇ ਤਰੂੰ, ਛੁੱਟਾ ਕਿਵੇਂ ਤੇ ਤਰਿਆ ਕਿਵੇਂ ਜਾਵੇ? ਭਵਜਲ ਨਿਧ ਭਾਰੀ, ਕਹਿੰਦੇ ਬਹੁਤ ਭਾਰੀ ਭਵਜਲ ਹੈ ਸੰਸਾਰ ਸਮੁੰਦਰ, ਇਹਦੇ ਚੋਂ ਛੁੱਟਣਾ ਤੇ ਇਹਦੇ ਤੋਂ ਤਰਨਾ ਬੜਾ ਔਖਾ ਹੈ, ਬਹੁਤ ਔਖਾ ਹੈ। ਰਾਖ ਰਾਖ ਮੇਰੇ ਬੀਠੁਲਾ ਜਨ ਸ਼ਰਨ ਤੁਮਾਰੀ। ਬੀਠੁਲ ਕਹਿੰਦੇ ਨੇ ਰੱਬ ਨੂੰ, ਪਰਮਾਤਮਾ। ਹੇ ਮੇਰੇ ਪਰਮਾਤਮਾ ਜੀ, ਕਿਰਪਾ ਕਰੋ ਮੈਨੂੰ ਰੱਖ ਲਵੋ, ਮੈਨੂੰ ਰੱਖ ਲਵੋ, ਕਿਉਂਕਿ ਮੈਂ ਆਪ ਜੀ ਦੀ ਸ਼ਰਨ ਵਿੱਚ ਆਇਆ। ਰਾਖ ਰਾਖ ਮੇਰੇ ਬੀਠੁਲਾ ਜਨ ਸ਼ਰਨ ਤੁਮਾਰੀ। ਅਸੀਂ ਜਨ ਬਣ ਕੇ ਕਿਤੇ ਕਰਤਾਰ ਦੀ ਸ਼ਰਨ ਵਿੱਚ ਆਈਏ ਤੇ ਸਹੀ, ਅਤੇ ਕਿਤੇ ਆ ਕੇ ਸਤਿਗੁਰਾਂ ਨੂੰ ਇਹ ਬਾਤ ਕਹੀਏ ਤੇ ਸਹੀ, ਜੋ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਖਨਗਾਰ ਦਿਆਲਾ, ਨਾਨਕ ਕਰਕੇ ਗੋਲੇ। ਕਿਤੇ ਅਸੀਂ ਕਹੀਏ ਸਤਿਗੁਰ ਆਇਓ ਸ਼ਰਨ ਤੁਹਾਰੀ, ਅਸੀਂ ਤੇਰੀ ਸ਼ਰਨ ਆਏ। ਮਿਲੈ ਸੂਖ ਨਾਮ ਹਰ ਸ਼ੋਭਾ, ਚਿੰਤਾ ਲਾਹੇ ਹਮਾਰੀ। ਇਹ ਤੇ ਸਾਰੀਆਂ ਚਿੰਤਾਵਾਂ ਖਤਮ ਕਰ ਦਿੰਦਾ। ਰਾਖ ਰਾਖ ਮੇਰੇ ਬੀਠੁਲਾ ਜਨ ਸ਼ਰਨ ਤੁਮਾਰੀ ਰਹਾਉ। ਬਿਕੈ ਬਿਕੈ ਕੀ ਬਾਸਨਾ ਤਜੀ ਨ ਜਾਏ। ਕਹਿੰਦੇ ਇਹ ਵਿਸ਼ੇ ਵਿਕਾਰਾਂ ਦੀਆਂ ਵਾਸ਼ਨਾਵਾਂ ਤਜੀਆਂ ਨਹੀਂ ਜਾ ਸਕਦੀਆਂ, ਛੱਡੀਆਂ ਨਹੀਂ ਜਾ ਸਕਦੀਆਂ, ਹਰੇਕ ਬੰਦੇ ਦੇ ਅੰਦਰ ਹੈ। ਈਵਨ ਕਿ ਮੈਂ ਕਹਿ ਰਿਹਾ ਮੇਰੇ ਅੰਦਰ ਵੀ ਹੈ, ਤੁਹਾਡੇ ਅੰਦਰ ਵੀ ਹੈ, ਇਹ ਸਾਰਿਆਂ ਦੇ ਅੰਦਰ ਹੈ। ਇਹ ਵਿਸ਼ੇ ਵਿਕਾਰ ਉੱਤੋਂ ਭਾਵੇਂ ਜਿੰਨੇ ਮਰਜ਼ੀ ਤੁਸੀਂ ਸਾਧ ਬਣੀ ਜਾਓ, ਪਰ ਨਹੀਂ, ਜੋ ਹੈ ਉਹ ਸੱਚਾਈ ਹੈ, ਇਹ ਸਾਰਿਆਂ ਦੇ ਅੰਦਰ ਹੈ। ਵਿਸ਼ੇ ਵਿਕਾਰ, ਇਹ ਬਿਖ, ਇਹ ਜ਼ਹਿਰ, ਵਿਖੈ ਵਿਖੈ ਕੀ ਬਾਸਨਾ ਤਜੀ ਨਾ ਜਾਈ, ਇਹ ਛੱਡੀ ਨਹੀਂ ਜਾ ਸਕਦੀ, ਤੁਸੀਂ ਛੱਡ ਨਹੀਂ ਸਕਦੇ। ਬੜੇ ਲੋਕ ਬੁੱਢੇ ਹੋ ਗਏ ਤੇ ਇਹ ਕਹਿੰਦੇ ਵੀ ਸਿਆਣੇ ਹੋ ਗਏ, ਨਹੀਂ, ਪਰ ਉਹ ਬੁੱਢੇ ਵੀ ਜਦੋਂ ਉਹਨਾਂ ਦੀ ਲੈਂਗੁਏਜ, ਉਹਨਾਂ ਦੀ ਸ਼ਬਦਾਵਲੀ, ਉਹਨਾਂ ਦੇ ਸ਼ਬਦ ਸੁਣੀਦੇ ਨੇ ਤੇ ਸੋਚੀਦਾ ਵੀ ਬੇੜਾ ਗਰਕ ਹੋਇਆ ਪਿਆ, ਵੀ ਬਜ਼ੁਰਗ ਹੋਣ ਦੇ ਨਾਤੇ ਵੀ ਇਦਾਂ ਦੀਆਂ ਗੱਲਾਂ ਕਰਦੇ। ਕਿਉਂ? ਕਿਉਂਕਿ ਵਿਸ਼ੇ ਵਿਕਾਰ ਅੰਦਰ ਨੇ, ਤਜੇ ਨਹੀਂ ਗਏ, ਛੱਡੇ ਨਹੀਂ ਗਏ, ਹਜੇ ਤੱਕ ਅੰਦਰ ਨੇ। ਵਿਖੈ ਵਿਖੈ ਕੀ ਵਾਸਨਾ ਤਜੀ ਨਾ ਜਾਏ, ਛੱਡ ਨਹੀਂ ਸਕਦਾ। ਅਨਕ ਯਤਨ ਕਰ ਰਾਖੀਐ ਫਿਰ ਫਿਰ ਲਪਟਾਈ। ਯਤਨ ਕਰਦੇ ਨੇ ਛੱਡਣ ਦਾ, ਛੱਡਿਆ ਨਹੀਂ ਜਾਂਦਾ। ਉਹ ਵਿਕਾਰ ਫਿਰ ਆ ਆ ਕੇ ਲਪਟਦੇ ਨੇ ਨਾਲ, ਫਿਰ ਆ ਆ ਕੇ ਚਿੰਬੜਦੇ ਨੇ ਨਾਲ, ਤੇ ਫਿਰ ਉਹ ਵਿਕਾਰ ਛੱਡੀ ਛੱਡਦੇ ਨਹੀਂ, ਰਾਖੀਐ ਫਿਰ ਫਿਰ ਲਪਟਾਈ, ਫਿਰ ਫਿਰ ਆ ਕੇ ਲਪਟ ਜਾਂਦੇ। ਦਵਾਰ ਦਵਾਰ ਤੋਂ ਆ ਕੇ ਇੰਨਾ ਕੁ ਸਮਾਂ ਹੀ ਹੈ ਜਿੰਨਾ ਕੁ ਆਪਾਂ ਬੈਠੇ ਆ, ਇਦੋਂ ਬਾਹਰ ਨਿਕਲਦਿਆਂ ਸਾਰ ਫਿਰ ਚਿੰਬੜ ਜਾਣੇ। ਕਿਤੇ ਕਾਮ ਹੈ, ਜ਼ਰੂਰੀ ਨਹੀਂ ਹੈ ਤੁਸੀਂ ਇੱਕ ਤਰਫਾ ਨਾ ਸੋਚਿਓ ਵੀ ਇਕੱਲੇ ਮੈਂ ਕਾਮ ਦੀ ਗੱਲ ਨਹੀਂ ਕਰ ਰਿਹਾ, ਹੋਰ ਵੀ ਚਾਰ ਨੇ, ਉਹਨਾਂ ਬਾਰੇ ਵੀ ਸੋਚੋ। ਕਿਤੇ ਤੁਹਾਡੇ ਦਿਮਾਗ 'ਚ ਇਕੱਲਾ ਇਹੀ ਚੱਲੀ ਜਾਵੇ। ਕਾਮ ਨਹੀਂ, ਕ੍ਰੋਧ ਵੀ ਹੈ, ਲੋਭ ਵੀ ਹੈ, ਮੋਹ ਵੀ ਹੈ, ਹੰਕਾਰ ਵੀ ਹੈ, ਤੇ ਆਪੋ ਆਪਣੀ ਜਿਨਸ ਹੈ ਇਹਨਾਂ ਦੀ, ਆਪੋ ਆਪਣੀ ਇਹਨਾਂ ਦੀ ਸਪਰਸ਼ਤਾ ਹੈ, ਆਪੋ ਆਪਣਾ ਇਹਨਾਂ ਦਾ ਪ੍ਰਭਾਵ ਹੈ, ਆਪੋ ਆਪਣੇ ਤਰੀਕੇ ਨਾਲ ਚਿੰਬੜਦੇ ਨੇ। ਸਾਨੂੰ ਸਾਰਿਆਂ ਨੂੰ ਇੱਥੋਂ ਬਾਹਰ ਨਿਕਲਣ ਤੋਂ ਬਾਅਦ ਆਪੋ ਆਪਣੇ ਤਰੀਕੇ ਨਾਲ ਚਿੰਬੜ ਜਾਣੇ ਆ, ਫਿਰ ਫਿਰ ਲਪਟਾਈ ਇਹਨਾਂ, ਫਿਰ ਸਾਨੂੰ ਵਲੇਟ ਲੈਣਾ। ਜਰਾ ਜੀਵਨ ਜੋਬਨ ਗਿਆ ਕਿਛ ਕੀਆਂ ਨਾ ਨੀਕਾ। ਕਹਿੰਦੇ ਜਰਾ, ਕਹਿੰਦੇ ਬੁਢੇਪੇ ਨੂੰ, ਬੁਢੇਪਾ, ਜੀਵਨ, ਜੋਬਨ, ਜੋਬਨ ਕਹਿੰਦੇ ਜਵਾਨੀ ਨੂੰ। ਇਹ ਸਾਰਾ ਕੁਝ ਚਲਾ ਗਿਆ, ਜਵਾਨੀ ਵੀ ਚਲੀ ਗਈ, ਬੁਢੇਪਾ ਵੀ, ਜੀਵਨ ਵੀ ਚਲਾ ਗਿਆ, ਪ੍ਰਾਪਤ ਕੁਝ ਨਹੀਂ ਕੀਤਾ। ਬੁਢੇਪਾ ਅਖੀਰੀ ਸਟੇਜ ਹੈ। ਇਹ ਸਾਰਾ ਕੁਝ ਚਲਾ ਗਿਆ, ਕੁਝ ਪ੍ਰਾਪਤ। ਇਹ ਜੀਰਾ ਨਿਰਮੋਲ ਕੋ ਕੋਡੀ ਲਗ ਮੀਕਾ। ਇਹ ਜਿਹੜਾ ਜਿੰਦ ਸੀ ਨਾ ਜਿਹੜੀ, ਬੜੀ ਨਿਰਮੋਲ ਸੀ, ਬੜੀ ਅਮੋਲਕ ਸੀ, ਬੜੀ ਵਡਮੁੱਲੀ ਦਾਤ ਸੀ, ਰੱਬ ਨੇ ਸਾਡੇ ਸਰੀਰ ਵਿੱਚ ਪਾਈ, ਪਰ ਇਹਨੂੰ ਜਾਣਿਆ ਹੀ ਨਹੀਂ। ਭਈ ਪ੍ਰਾਪਤ ਮਾਨੁਖ ਦੇਹ ਹੁਰੀਆ ਗੋਬਿੰਦ ਮਿਲਨ ਕੀ। ਇਹ ਇਹ ਕਨਸੈਪਟ ਸਮਝਿਆ ਨਹੀਂ ਅਸੀਂ, ਸਾਰੀ ਜ਼ਿੰਦਗੀ ਨਹੀਂ ਸਮਝਿਆ ਔਰ ਨਾ ਸਮਝ ਆਉਣਾ ਸਾਨੂੰ ਬਹੁਤ ਔਖਾ ਹੈ। ਇਸ ਕਨਸੈਪਟ ਨੂੰ ਸਮਝਣਾ ਬਹੁਤ ਔਖਾ ਹੈ।
ਇਸ ਲਈ ਕਹਿੰਦੇ ਨਿਰਮੋਲ ਕੋ ਕੌਡੀ ਲਗ ਮੀਕਾ। ਤੇ ਅਸੀਂ ਆਪਣਾ ਜੀਵਨ ਕਹਿੰਦੇ ਨਾ ਸਤਿਗੁਰੂ ਜੀ, ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ, ਮਰਨਾ ਸਾਨੂੰ ਮੌਤ ਵਿਸਰੀ ਹੋਈ। ਉੱਥੇ ਇਹ ਵੀ ਗੱਲ ਕਹੀ, ਕਹਿੰਦੇ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਅਸੀਂ ਕੌਡੀਆਂ ਦੇ ਭਾਅ ਵੇਚ ਦਿੱਤਾ ਜੀ ਹੀਰੇ ਵਰਗਾ ਜਨਮ, ਨਿਰਮੋਲਕ ਮਨੁੱਖਾ ਜਾਮਾ। ਕਹੋ ਕਬੀਰ ਮੇਰੇ ਮਾਧਵਾ ਤੂੰ ਸਰਬ ਵਿਆਪੀ। ਕਬੀਰ ਸਾਹਿਬ ਕਹਿੰਦੇ ਹੇ ਮੇਰੇ ਮਾਧਵ, ਹੇ ਮੇਰੇ ਰੱਬ ਜੀ, ਤੂੰ ਸਾਰੀਆਂ ਥਾਵਾਂ ਤੇ ਹੈ। ਘਟ ਘਟ ਮੈਂ, ਬੋਲੋ ਜੀ, ਘਟ ਘਟ ਮੈਂ ਹਰ ਜੂ ਬਸੈ, ਹਰ ਥਾਂ ਤੇ ਰੱਬ ਵਸਦਾ। ਕੋਈ ਥਾਂ ਨਹੀਂ ਜਿੱਥੇ ਰੱਬ ਨਹੀਂ, ਕੋਈ ਜਗ੍ਹਾ ਨਹੀਂ ਜਿੱਥੇ ਰੱਬ ਨਹੀਂ, ਹਰ ਥਾਂ ਤੇ। ਤੇ ਕਬੀਰ ਸਾਹਿਬ ਕਹਿੰਦੇ ਕਹੋ ਕਬੀਰ ਮੇਰੇ ਮਾਧਵਾ ਤੂੰ ਸਰਬ ਵਿਆਪ, ਸਰਬ ਵਿਆਪੀ ਸਾਰੇ ਥਾਵਾਂ ਤੇ। ਤੁਮ ਸੰਸਰ ਨਾਹੀ ਦਿਆਲ, ਹੇ ਸਤਿਗੁਰੂ ਤੇਰੇ ਵਰਗਾ ਦਿਆਲੂ ਕੋਈ ਨਹੀਂ, ਤੇਰੇ ਵਰਗਾ ਦਿਆਲੂ ਕੋਈ ਨਹੀਂ। ਤੇ ਸਚਾਈ ਹੈ, ਦਇਆਵਾਨ ਹੁੰਦਾ ਹੈ ਤੇ ਕੀੜੀ ਨੂੰ ਬਚਾ ਲੈਂਦਾ ਤੇ ਹਾਥੀ ਨੂੰ ਮਾਰ ਦਿੰਦਾ। ਦਇਆਵਾਨ ਹੁੰਦਾ ਮਰਦੇ ਹੋਏ ਬੰਦੇ 'ਚ ਸਾਹ ਪਾ ਦਿੰਦਾ ਹੈ। ਦਇਆਵਾਨ ਹੁੰਦਾ ਇੱਕ ਭਿਖਾਰੀ ਤੋਂ ਰਾਜਾ ਬਣਾ ਦਿੰਦਾ ਹੈ। ਦਇਆਵਾਨ ਹੁੰਦਾ ਜਦੋਂ, ਕਿਉਂਕਿ ਜਦੋਂ ਉਹ ਦਿਆਲੂ ਹੁੰਦਾ ਹੈ। ਇਸ ਲਈ ਸਤਿਗੁਰੂ ਤੇਰੇ ਵਰਗਾ ਦਿਆਲੂ ਨਹੀਂ। ਤੁਮ ਤਾਂ ਤੁਮ ਸੰਸਰ ਨਾਹੀ ਦਿਆਲ, ਤੇਰੇ ਵਰਗਾ ਦਿਆਲੂ ਨਹੀਂ ਕੋਈ, ਤੇਰੇ ਬਰਾਬਰ ਦਾ ਦਿਆਲੂ ਕੋਈ ਨਹੀਂ ਦੁਨੀਆ ਤੇ, ਕੋਈ ਉਹਦੇ ਬਰਾਬਰ ਦਾ ਦਿਆਲੂ ਵਿਖਾ ਦੋ, ਨਹੀਂ ਹੈ। ਜਿੱਡਾ ਮਰਜ਼ੀ ਕੋਈ ਧਨਾਢ ਹੈ, ਜਿੱਡਾ ਮਰਜ਼ੀ ਕੋਈ ਅਮੀਰ ਹੈ, ਪਰ ਰੱਬ ਤੋਂ ਵੱਡਾ ਦਿਆਲੂ ਕੋਈ ਨਹੀਂ ਜੇ, ਕੋਈ ਵੀ ਨਹੀਂ। ਅਖੀਰ ਮੋਹ ਹੈ ਸਮਸਰ ਪਾਪੀ, ਤੇ ਮੇਰੇ ਵਰਗਾ ਦੁਨੀਆ ਤੇ ਪਾਪੀ ਕੋਈ। ਇਹ ਮੰਨਣਾ ਬੜਾ ਪਾਪੀ ਆਪਣੇ ਆਪ ਨੂੰ ਕਹਿਣਾ ਬੜਾ ਔਖਾ ਹੈ। ਕੋਈ ਬੰਦਾ ਕਹਿੰਦਾ ਮੈਂ ਪਾਪੀ ਹਾਂ? ਨਹੀਂ। ਪਰ ਰੱਬੀ ਬਾਣੀ ਵਿੱਚ ਜਦੋਂ ਪੜੋਗੇ ਨਾ, ਉੱਥੇ ਇੱਕ ਸ਼ਬਦ ਹੈ, ਸਤਿਗੁਰੂ ਜੀ ਕਹਿੰਦੇ ਅਸੀਂ ਮੂਰਖਾਂ ਤੂੰ ਸਿਆਣਾ ਹੈ, ਅਸੀਂ ਮੂਰਖਾਂ ਤੂੰ ਸਿਆਣਾ ਹੈ, ਤੂੰ ਦਿਆਲੂ ਹੈ, ਕਿਰਪਾਲੂ ਹੈ, ਅਸੀਂ ਭਿਖਾਰੀ ਹਾਂ। ਆਪਣੇ ਆਪ ਨੂੰ ਨੀਵਾਂ, ਆਪਣੇ ਆਪ ਨੂੰ ਮਾੜਾ ਕਹਿਣਾ। ਮੈਂ ਮੂਰਖ ਕੀ ਕੇਤਕ ਬਾਤ, ਕੋਟ ਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨ ਪਰਿਆ। ਇਸ ਲਈ ਤੂੰ ਬਹੁਤ ਵੱਡਾ ਹੈ।
ਤੂੰ ਬਹੁਤ ਉੱਚਾ ਹੈ, ਅਸੀਂ ਬਹੁਤ ਨੀਵੇਂ ਹਾਂ। ਤੇਰੇ ਵਰਗਾ ਦਿਆਲੂ ਕਿਰਪਾਲੂ ਕੋਈ ਨਹੀਂ ਤੇ ਸਾਡੇ ਵਰਗਾ ਪਾਪੀ ਕੋਈ ਨਹੀਂ ਦੁਨੀਆ ਤੇ। ਇਹ ਮੰਨਣਾ ਬੜਾ ਔਖਾ ਸੀ। ਪਾਪੀ ਦੂਜੇ ਨੂੰ ਕਹਿੰਦੇ ਆ, ਫਲਾਣਾ ਬੰਦਾ ਪਾਪੀ ਏ, ਫਲਾਣਾ ਬੰਦਾ ਵਿਸ਼ਈ ਏ, ਫਲਾਣਾ ਬੰਦਾ ਵਕਾਰੀ ਏ, ਫਲਾਣਾ ਬੰਦਾ ਇੱਦਾਂ ਦਾ। ਪਰ ਕਦੀ ਆਪਣੇ ਅੰਦਰ ਝਾਤ ਮਾਰ ਕੇ ਵੇਖੋ ਨਾ ਵੀ ਅਸੀਂ ਵੀ ਪਾਪੀ ਆ, ਕਿਤੇ ਅਸੀਂ ਵੀ ਤੇ ਨਹੀਂ ਪਾਪ ਕਰ ਰਹੇ, ਕਿਤੇ ਅਸੀਂ ਵੀ ਤੇ ਨਹੀਂ ਕਿਤੇ ਕੋਈ ਪਾਪ ਕੀਤਾ ਜਾਂ ਕਰਿਆ। ਫਿਰ ਦੂਜੇ ਦੀ ਤੁਲਨਾ 'ਚ ਥੋੜਾ ਜਿਹਾ ਘੱਟ ਆਪਣੇ ਆਪ ਬਾਰੇ ਸੋਚੋ, ਥੋੜਾ ਜਿਹਾ, ਜਿਵੇਂ ਆਪਾਂ ਵੱਧ ਚੜ ਕੇ ਕਹਿੰਦੇ ਨਾ ਫਲਾਣਾ ਇਦਾਂ, ਫਲਾਣਾ ਇਦਾਂ, ਤੇ ਜਦੋਂ ਮੈਂ ਆਪਣੇ ਬਾਰੇ ਸੋਚਾਂਗਾ ਵੀ ਮੈਂ ਕਿੱਦਾਂ, ਤੇ ਫਿਰ ਥੋੜਾ ਜਿਹਾ ਫਰਕ ਪਏਗਾ ਕਿਸੇ ਨੂੰ ਕਹਿਣ ਲੱਗਿਆ, ਕਿਉਂਕਿ ਦੁਨੀਆ ਭਰੀ ਪਈ ਏ ਪਾਪਾਂ ਨਾਲ। ਇਹ ਨਹੀਂ ਕਿ ਪਾਪੀ ਕਹਿਣ ਦੇ ਨਾਲ ਉਹ ਪਾਪੀਆਂ ਦਾ ਪਾਪ ਘਟ ਜਾਏਗਾ। ਜੇ ਅਸੀਂ ਕਵਾਂਗੇ, ਨਿੰਦਿਆ ਕਰਾਂਗੇ ਤੇ ਉਹ ਪਾਪੀ ਵੱਡੇ ਹੋ ਜਾਣਗੇ, ਨਹੀਂ ਹੋਣਾ, ਇਹ ਨਹੀਂ ਹੋਣਾ। ਜਿਹੜਾ ਪਾਪੀ ਹੈ ਉਹਨੇ ਪਾਪੀ ਹੀ ਰਹਿਣਾ। ਆਪਾਂ ਕਈ ਵਾਰੀ ਕਹਿੰਦੇ ਆ ਨਾ ਵੀ ਫਲਾਣੇ ਬੰਦੇ ਦੇ ਕਿਉਂ ਪਾਪ ਧੋਂਦੇ ਹੋ। ਪਾ ਇੱਥੇ ਇੱਕ ਸ਼ਬਦ ਹੈ, ਨਿੰਦੋ ਨਿੰਦੋ ਮੋ ਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਤਾਰੀ। ਉਹਦੇ ਅਰਥ ਕੁਝ ਹੋਰ ਨੇ ਮੇਰੇ ਜੋ ਸਮਝ ਚ ਆ ਰਿਹਾ। ਜਿਹੜਾ ਹੈ ਹੀ ਬੰਦਾ ਉਦਾਂ ਦਾ, ਉਹਦੇ ਬਾਰੇ ਆਪਾਂ ਕਹਿ ਰਹੇ ਹਾਂ, ਉਹ ਨਿੰਦਿਆ ਥੋੜਾ ਹੈ, ਉਹ ਤੇ ਹੈ ਹੀ ਉਦਾਂ ਦਾ। ਤੇ ਉਦਾਂ ਦੇ ਕਹਿਣ ਦੇ ਨਾਲ ਉਹਦੀ ਆਪਾਂ ਪਾਪ ਥੋੜਾ ਧੋ ਰਹੇ ਹਾਂ, ਕਿਉਂਕਿ ਉਹ ਤੇ ਹੈ ਹੀ ਉਦਾਂ ਦਾ। ਪਾਪ ਕਿਹਦੇ ਧੋ ਰਹੇ ਹੋ? ਜਿਹੜਾ ਉਦਾਂ ਦਾ ਨਹੀਂ ਹੈ, ਪਰ ਤੁਸੀਂ ਆਪਣੇ ਕੋਲੋਂ ਬਣਾ ਕੇ ਕਹਿ ਰਹੇ ਹੋ, ਉਸ ਬੰਦੇ ਦੇ ਤੁਸੀਂ ਜ਼ਰੂਰ ਪਾਪ ਧੋ ਰਹੇ ਹੋ, ਕਿਉਂਕਿ ਉਹ ਉਦਾਂ ਦਾ ਨਹੀਂ, ਪਰ ਤੁਸੀਂ ਆਪਣੇ ਕੋਲੋਂ ਬਣਾ ਕੇ ਕਹਿ ਰਹੇ ਹੋ, ਉਹਦੇ ਤੁਸੀਂ ਪਾਪ ਧੋ ਰਹੇ ਹੋ। ਪਰ ਜਿਹੜਾ ਹੈ ਹੀ ਉਦਾਂ ਦਾ, ਉਹਦਾ ਕੋਈ ਪਾਪ ਨਹੀਂ ਧੁਪਦਾ, ਕਿਉਂਕਿ ਉਹ ਤੇ ਹੈ ਹੀ ਉਦਾਂ ਦਾ। ਠੀਕ ਹੈ ਨਾ? ਖਰਬੂਜੇ ਨੂੰ ਖਰਬੂਜੇ ਕਹੋਗੇ ਨਾ, ਅਮਰੂਦ ਤੇ ਨਹੀਂ ਕਹਿਣ ਲੱਗੇ। ਅਮਰੂਦ ਕਹਿਣਾ ਨਿੰਦਿਆ ਹੈ, ਅਮਰੂਦ ਕਹੋਗੇ ਤੇ ਨਿੰਦਿਆ ਹੈ, ਕਿਉਂਕਿ ਉਹ ਤਰਬੂਜ ਆ, ਉਹ ਖਰਬੂਜਾ ਹੈ ਨਾ। ਪਰ ਜੇ ਅਸੀਂ ਉਹਦਾ ਜੈਂਡਰ ਚੇਂਜ ਕੀਤਾ ਜਾਂ ਅਸੀਂ ਉਹਦੀ ਸਿਸਟਮ ਚੇਂਜ ਕੀਤਾ, ਅਸੀਂ ਉਹਨੂੰ ਗਲਤ ਤਰੀਕੇ ਨਾਲ ਬਿਆਨ ਕਰ ਦਿੱਤਾ, ਫਿਰ ਗਲਤ ਹੋਏਗਾ। ਸੋ।